ਕੀ ਬਣਾਉਂਦੇ ਆ?
ਹਾਂਜੀ, ਆਪਾਂ ਇਹ ਜੁਗਾੜ ਬਣਾਇਆ ਇੱਕ। ਆਪਾਂ ਇੱਕ ਚੁੰਬਕ ਦਾ ਡੱਕਰਾ ਲਿਆ ਤੇ ਆਪਾਂ ਇੱਕ ਸੁੱਕੀ ਸੋਟੀ ਲਈ ਹੈ ਤੇ ਇੱਕ ਲਿਆ ਧਾਗਾ। ਆਪਾਂ ਇਹ ਜੁਗਾੜ ਬਣਾਇਆ ਰਿਪਰ ਦੇ ਵਿੱਚ ਜਾਲ ਦੇ ਅੰਦਰ ਜੇ ਕੋਈ ਨਟ ਜਾਂ ਵਾਸ਼ਲ ਗਿਰ ਜਾਂਦੀ ਨਾ, ਉਹਨੂੰ ਚੱਕਣ ਦਾ ਜੁਗਾੜ ਬਣਾਇਆ। ਤੇ ਆਜੋ ਆਪਾਂ ਤੁਹਾਨੂੰ ਜਾਲ ਦੇ ਵਿੱਚੋਂ ਨਟ ਕੱਢ ਕੇ ਵਿਖਾਉਂਦੇ ਆ ਲਾਈਵ। ਆਜੋ ਫਿਰ।
ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਤੇ ਆਪਾਂ ਥ੍ਰੈਸ਼ਰ ਦੇ ਵਿੱਚ ਆਪਾਂ ਬਣਾਇਆ ਹੋਇਆ ਜੁਗਾੜ ਪਾ ਕੇ ਨਟ ਕੱਢ ਕੇ ਵਿਖਾਉਂਦੇ ਹਾਂ ਤੁਹਾਨੂੰ। ਇਹ ਚੁੰਬਕ ਆਪਣੇ ਥ੍ਰੈਸ਼ਰ ਦੀ ਬਾਰਾਂ ਨਾਲ ਚਿਪਦੀ ਹੈ, ਬੜਾ ਧਿਆਨ ਨਾਲ ਇਹਨੂੰ ਅੰਦਰ ਪਾਉਣਾ ਪੈਂਦਾ ਤੇ ਆਪਾਂ ਜਿਹੜੇ ਚੀਜ਼ ਕੱਢਣੀ ਉਹਦੇ ਉੱਪਰ ਆਪਾਂ ਇਸ ਨੂੰ ਚਮ ਆਸਾਨੀ ਨਾਲ ਚਿਪਕੇ ਸਕਦੇ ਹਾਂ ਤੇ ਉਸ ਨੂੰ ਆਸਾਨੀ ਨਾਲ ਬਾਹਰ ਕੱਢ ਸਕਦੇ ਹਾਂ। ਇਹ ਦੇਖੋ ਜੀ, ਨਟ ਡਿੱਗਾ ਹੋਇਆ ਸੀ ਵਿੱਚ, ਇਹ ਨਟ ਆਪਾਂ ਬਹੁਤ ਹੀ ਆਸਾਨੀ ਨਾਲ ਬਾਹਰ ਕੱਢ ਲਿਆ ਜੀ।
ਅਮੇਜ਼ਿੰਗ!
ਜੇਕਰ ਤੁਹਾਡਾ ਕੋਈ ਯਾਰ ਮਿੱਤਰ ਰਿਪਰ ਚਲਾਉਂਦਾ ਹੈ ਤਾਂ ਉਹਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ।